ਹੋ ਸੁਪਨੇ 'ਚ ਰਾਤੀਂ ਇੱਕ ਕਹਿਰ ਹੁੰਦਾ ਵੇਖਿਆ, ਤੇਰੇ ਬਾਝੋਂ ਸੁੰਨਾ ਸਾਡਾ ਸ਼ਹਿਰ ਹੁੰਦਾ ਵੇਖਿਆ, ਤੇਰੇ ਬਾਝੋਂ ਸੁੰਨਾ ਸਾਡਾ ਸ਼ਹਿਰ ਹੁੰਦਾ ਵੇਖਿਆ। ਬੁੱਤ ਬਣੇ ਖੜ੍ਹੇ ਅਸੀਂ ਪਿੱਛੇ ਰਹੀ ਜਾਂਦੇ ਸੀ, ਬੁੱਤ ਬਣੇ ਖੜ੍ਹੇ ਅਸੀਂ ਪਿੱਛੇ ਰਹੀ ਜਾਂਦੇ ਸੀ। ਕਾਫ਼ਲੇ ਵਾਲੇ ਨੀ ਤੈਨੂੰ ਦੂਰ ਲਈ ਜਾਂਦੇ ਸੀ, ਕਾਫ਼ਲੇ ਵਾਲੇ ਨੀ ਤੈਨੂੰ ਦੂਰ ਲਈ ਜਾਂਦੇ ਸੀ। ਨਸ਼ੇ ਵਿੱਚ ਚੂਰ ਸੀ ਰਕੀਬਾਂ ਦੀਆਂ ਟੋਲੀਆਂ, ਨਸ਼ੇ ਵਿੱਚ ਚੂਰ ਸੀ ਰਕੀਬਾਂ ਦੀਆਂ ਟੋਲੀਆਂ, ਖੇੜਿਆਂ ਦੇ ਜਾਂਝੀ ਉੱਚੀ ਉੱਚੀ ਪਾਉਂਦੇ ਬੋਲੀਆਂ, ਖੇੜਿਆਂ ਦੇ ਜਾਂਝੀ ਉੱਚੀ ਉੱਚੀ ਪਾਉਂਦੇ ਬੋਲੀਆਂ। ਤਖ਼ਤ ਹਜ਼ਾਰੇ 'ਚ ਮਹੱਲ ਢਈ ਜਾਂਦੇ ਸੀ, ਤਖ਼ਤ ਹਜ਼ਾਰੇ 'ਚ ਮਹੱਲ ਢਈ ਜਾਂਦੇ ਸੀ। ਕਾਫ਼ਲੇ ਵਾਲੇ ਨੀ ਤੈਨੂੰ ਦੂਰ ਲਈ ਜਾਂਦੇ ਸੀ, ਕਾਫ਼ਲੇ ਵਾਲੇ ਨੀ ਤੈਨੂੰ ਦੂਰ ਲਈ ਜਾਂਦੇ ਸੀ। ਰੋਹੀ ਬਿਆਬਾਨ ਵਿੱਚ ਜੂਹਾਂ ਸੀ ਬੇਗਾਨੀਆਂ, ਰੋਹੀ ਬਿਆਬਾਨ ਵਿੱਚ ਜੂਹਾਂ ਸੀ ਬੇਗਾਨੀਆਂ, ਟੁੱਟੀਆਂ ਪਈਆਂ ਸੀ ਇੱਕ ਜੰਡ ਹੇਠਾਂ ਕਾਨੀਆਂ, ਟੁੱਟੀਆਂ ਪਈਆਂ ਸੀ ਇੱਕ ਜੰਡ ਹੇਠਾਂ ਕਾਨੀਆਂ। ਅਸੀਂ ਕੱਲੇ ਹਿੱਕ ਉੱਤੇ ਵਾਰ ਸਹੀ ਜਾਂਦੇ ਸੀ, ਅਸੀਂ ਕੱਲੇ ਹਿੱਕ ਉੱਤੇ ਵਾਰ ਸਹੀ ਜਾਂਦੇ ਸੀ। ਕਾਫ਼ਲੇ ਵਾਲੇ ਨੀ ਤੈਨੂੰ ਦੂਰ ਲਈ ਜਾਂਦੇ ਸੀ, ਕਾਫ਼ਲੇ ਵਾਲੇ ਨੀ ਤੈਨੂੰ ਦੂਰ ਲਈ ਜਾਂਦੇ ਸੀ। ਫੇਰ ਵਿਹੜੇ ਅੰਬਰਾਂ ਦੇ ਨ੍ਹੇਰ ਜਿਹਾ ਪੈ ਗਿਆ, ਡੋਲੀ 'ਚ ਬਿਠਾ ਕੇ ਜਿਵੇਂ ਚੰਨ ਕੋਈ ਲੈ ਗਿਆ। ਫੇਰ ਵਿਹੜੇ ਅੰਬਰਾਂ ਦੇ ਨ੍ਹੇਰ ਜਿਹਾ ਪੈ ਗਿਆ, ਡੋਲੀ 'ਚ ਬਿਠਾ ਕੇ ਜਿਵੇਂ ਚੰਨ ਕੋਈ ਲੈ ਗਿਆ। ਸਾਡੀ ਝੋਲੀ ਟੁੱਟੇ ਹੋਏ ਤਾਰੇ ਪਈ ਜਾਂਦੇ ਸੀ, ਸਾਡੀ ਝੋਲੀ ਟੁੱਟੇ ਹੋਏ ਤਾਰੇ ਪਈ ਜਾਂਦੇ ਸੀ। ਕਾਫ਼ਲੇ ਵਾਲੇ ਨੀ ਤੈਨੂੰ ਦੂਰ ਲਈ ਜਾਂਦੇ ਸੀ, ਕਾਫ਼ਲੇ।